ਕਸਬਾ ਧਨੌਲਾ, ਬਰਬਰ, ਹਰੀਗੜ੍ਹ ਅਤੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਜਿੱਥੇ ਆਪਾਂ ਆਮ ਤੌਰ ਤੇ ਪਹਿਲਾਂ ਕੋਰੀਅਰ ਸਰਵਿਸ ਦੇ ਲਈ ਬਰਨਾਲੇ ਸ਼ਹਿਰ 'ਚ ਜਾਂਦੇ ਸੀ ਜਾਂ ਹੋਰ ਸ਼ਹਿਰਾਂ ਦੇ ਵਿੱਚ ਜਾਂਦੇ ਸੀ, ਪਰ ਹੁਣ ਤੁਹਾਡੇ ਆਪਣੇ ਕਸਬਾ ਧਨੌਲਾ ਦੇ ਵਿੱਚ ਸੋਢੀ ਆਨਲਾਈਨ ਸਰਵਿਸ ਵਾਲਿਆਂ ਨੇ ਬਹੁਤ ਵਧੀਆ ਆਫਰ ਦਿੱਤੀ ਹੈ, ਜਿੱਥੇ ਤੁਸੀਂ
ਯੂਕੇ ਕੰਟਰੀ ਦੀ ਗੱਲ ਕਰੀਏ ਤਾਂ ਜਿੱਥੇ 10 ਕਿਲੋ ਮਗਰ ਤੁਹਾਨੂੰ ਰੇਟ ਹੈ ਜਿਹੜਾ ਉਹ 380 ਰੁਪਏ ਮਿਲਣ ਵਾਲਾ ਹੈ। ਜੇਕਰ ਤੁਸੀਂ ਆਪਣਾ ਕੋਰੀਅਰ ਕੈਨੇਡਾ ਜਾਂ USA ਭੇਜਣਾ ਤਾਂ ਤੁਹਾਨੂੰ ਉਸ ਦਾ ਰੇਟ ਮਾਰਕੀਟ ਨਾਲੋਂ ਬਹੁਤ ਹੀ ਘੱਟ ਮਿਲੇਗਾ, ਜਿੱਥੇ 10 ਕਿਲੋ ਮਗਰ ਤੁਹਾਨੂੰ 850 ਰੁਪਏ ਦੇਣੇ ਪੈਣਗੇ। ਹਾਲਾਂਕਿ ਮਾਰਕੀਟ ਕੀਮਤ ਦੀ ਗੱਲ ਕਰੀਏ ਤਾਂ ਮਾਰਕੀਟ ਕੀਮਤ ਹੈ ਜਿਹੜੀ ਉਹ 10 ਤੋਂ 20% ਵੱਧ ਹੈ।
ਇਹਨਾਂ ਦੀ ਬ੍ਰਾਂਚਾਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਬ੍ਰਾਂਚ ਜਿੱਥੇ ਕਸਬਾ ਧਨੌਲਾ ਦੇ ਵਿੱਚ ਹੈ, ਉੱਥੇ ਹੀ ਬਰਨਾਲਾ ਦੇ ਫਰਵਾਹੀ ਬਾਜ਼ਾਰ 'ਚ ਬਣੀ ਹੋਈ ਹੈ ਤੇ ਕਸਬਾ ਮਹਿਲ ਕਲਾਂ ਗੋਲਡਨ ਕਲੋਨੀ ਦੇ ਬਿਲਕੁਲ ਸਾਹਮਣੇ ਬਣੀ ਹੋਈ ਹੈ, ਜਿੱਥੇ ਤੁਸੀਂ ਬਰਨਾਲਾ ਜ਼ਿਲ੍ਹੇ ਦੇ ਨਾਲ ਨਾਲ ਇੰਡੀਆ ਅਤੇ ਕੈਨੇਡਾ ਵਿੱਚ ਵੀ ਇਹਨਾਂ ਤੋਂ ਸਰਵਿਸ ਹੈ ਜਿਹੜੀ ਉਹ ਲੈ ਸਕਦੇ ਹੋ। ਤਾਂ ਤੁਸੀਂ ਆਉਣਾ ਗਾ ਸੋਢੀ ਆਨਲਾਈਨ ਸਰਵਿਸ, ਕਸਬਾ ਧਨੌਲਾ ਦਾ ਜਿਹੜਾ ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਜਿਹੜਾ ਨੇਪਾਲੀ ਗੋਰਖਾ ਢਾਬਾ ਗਾ, ਉਸ ਦੇ ਬਿਲਕੁਲ ਨਾਲ ਆ ਜਾਣਾ ਹੈ, ਜਿੱਥੇ ਤੁਹਾਨੂੰ ਕੋਰੀਅਰ ਦੀ ਸਰਵਿਸ ਅਤੇ ਇਸ ਦੇ ਨਾਲ ਨਾਲ ticket booking, air ticket booking, railway ticket booking, ਜਿਹੜੀ ਵੀ ਤੁਸੀਂ ਆਨਲਾਈਨ ਸਰਵਿਸ ਲੈਣਾ ਚਾਹੁੰਦੇ ਹੋ, ਉਹ ਤੁਹਾਨੂੰ ਸਾਰੀਆਂ ਹੀ ਸਰਵਿਸਾਂ ਇੱਥੇ ਮਿਲਣਗੀਆਂ, ਜਿੱਥੇ ਇਹਨਾਂ ਕੋਲ DTDC, FedEx, DHL ਹਰ ਤਰ੍ਹਾਂ ਦੀ ਕੋਰੀਅਰ ਕੰਪਨੀ ਜਿਹੜੀ ਇਹਨਾਂ ਨਾਲ ਅਟੈਚ ਹੈ। ਤਾਂ ਹੁਣ ਦੇਰ ਕਿਸ ਗੱਲ ਦੀ? ਆਪਣੇ ਕੋਰੀਅਰ ਨੂੰ ਸਹੀ ਸਮੇਂ ਤੇ ਸਹੀ ਢੰਗ ਦੇ ਨਾਲ ਤੇ ਸਾਫ਼ ਸੁਥਰਾ ਪਹੁੰਚਾਉਣ ਦੇ ਲਈ ਤੇ ਆਪਣਾ ਫਾਇਦਾ 10 ਤੋਂ 20% ਕਰਵਾਉਣ ਦੇ ਲਈ ਅੱਜ ਹੀ ਪਹੁੰਚੋ ਕਸਬਾ ਧਨੌਲਾ, ਸੋਢੀ ਆਨਲਾਈਨ ਸਰਵਿਸ ਧਨੌਲਾ।